ਪੰਦਰਾਂ ਅਗਸਤ ਟਰੈਕਟਰ ਮਾਰਚ ਤੋਂ ਬਾਅਦ ਜਿਹੜਾ ਅਸੀਂ ਆ ਫਿਰ ਆਪਣੀ ਸੂਬਾ ਕਮੇਟੀ ਦੇ ਨਾਲ ਗੱਲ ਕਰਕੇ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਜਿਹੜਾ ਵਾ ਉਹ ਪਿੱਟ ਸਿਆਪਾ ਕਰਾਂਗੇ, ਦੱਬ ਕੇ ਵਿਰੋਧ ਕਰਾਂਗੇ ਤੇ ਇਹਦੇ ਬੂਹੇ ਵਿੱਚ ਜਿਹੜੇ ਇਹਦੇ ਪੁਤਲੇ ਵੀ ਫੂਕੇ ਜਾਣਗੇ। ਸੈਂਕੜਿਆਂ ਦੇ ਹਿਸਾਬ ਨਾਲ ਇੱਥੇ ਡੇਅਰੀ ਫਾਰਮ ਆ ਤੇ ਇੱਥੇ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਵੀ ਇੱਥੇ ਇੱਕ ਵੀ ਸਹੂਲਤ ਨਹੀਂ ਆ। ਉਲਟਾ ਸਰਕਾਰ ਜਿਹੜੀ ਆ ਉਹ ਸਾਡੇ ਕੋਲ ਸਹੂਲਤਾਂ ਖੋਹ ਕੇ ਤੇ ਸਾਡਾ ਜਿਹੜਾ ਧੰਦਾ ਵਾ ਉਹਨੂੰ ਬੰਦ ਕਰਨਾ ਚਾਹੁੰਦੀ ਹੈ ਜੀ। ਅੱਜ ਮਨਸ਼ਾ ਜ਼ਾਹਰ ਕਰਤੀ ਹੈ ਜੀ ਸਰਦਾਰ ਗੁਰਜੀਤ ਸਿੰਘ ਔਜਲਾ ਨੇ, ਕਿਉਂਕਿ ਅਸੀਂ ਬੜੀ ਵਾਰੀ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਵੀ ਸਿਸਟਮ ਦੇ ਵਿੱਚ ਫਰਕ ਵਾ। ਜੇ ਮੰਨ ਲਓ ਉਦਾਹਰਨ ਦੀ ਤੌਰ ਤੇ ਇੱਕ ਬੱਸ ਦੇ ਵਿੱਚ ਨੁਕਸ ਆ ਤੇ ਬੱਸ ਦਾ ਡਰਾਈਵਰ ਬਦਲਿਆ ਬਾਤ ਨਹੀਂ ਬਣਨੀ, ਬੱਸ ਨੂੰ ਸਹੀ ਕਰਾਉਣਾ ਪਊਗਾ। ਇਸੇ ਤਰ੍ਹਾਂ ਭਾਵੇਂ ਉਹ ਸਰਕਾਰ ਭਾਜਪਾ ਦੀ ਹੋਵੇ, ਭਾਵੇਂ ਕਾਂਗਰਸ ਦੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸਾਰੇ ਹੈ ਇੱਕੋ ਥੈਲੀ ਦੇ ਚੱਟੇ ਵੱਟੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪੁੱਛਦਾ ਵੀ ਜਿਹੜੇ ਤੁਹਾਡੇ ਵਰਗੇ ਕੱਦਾਵਰ ਨੇਤਾ ਵਾ ਜਾਂ ਜਿਹੜੇ ਜਿਹੜੇ ਵੱਡੇ ਜਿਨ੍ਹਾਂ ਦੇ ਕੋਲ ਪ੍ਰਬੰਧ ਵਾ, ਉਹਨਾਂ ਦੇ ਐਸਡੀਐਮ ਨਾਲ ਸਾਂਝਗਾਂਠ ਕਰਕੇ ਤੇ ਆਪਣੀਆਂ ਜ਼ਮੀਨਾਂ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਉਹਨਾਂ ਨੇ ਕੁਝ ਕਮਰਸ਼ੀਅਲ ਸ਼ੋਅ ਕਰਾ ਲਿਆ, ਕਈ ਕਈ ਕੁਝ ਕਰਾ ਕੇ ਤੇ ਕਰੋੜਾਂ ਰੁਪਈਏ ਡਕਾਰ ਗਏ। ਇੱਕ ਪਾਸੇ ਸਾਨੂੰ ਇਹ ਕਹਿ ਕੇ ਸ਼ਹਿਰੋਂ ਬਾਹਰ ਕੱਢਤਾ ਵੀ ਤੁਸੀਂ ਦਿਹਾਤੀ ਜੇ, ਤੁਹਾਡਾ ਡੰਗਰ ਦਾ ਧੰਦਾ ਵਾ ਮਾਲ ਡੰਗਰ ਦਾ, ਤੇ ਤੁਸੀਂ ਸ਼ਹਿਰੋਂ ਬਾਹਰ ਚਲ ਜਾਓ।
ਅਸੀਂ ਕੀਤੀ ਜੀ ਗੱਲਬਾਤ, ਕੋਈ ਸੁਣਾਈ ਨਹੀਂ ਹੋਈ। ਕਿਸੇ ਮੰਤਰੀ ਸਾਹਿਬ ਨਾਲ ਵੀ ਕੀਤੀ ਆ, ਡਾਕਟਰ ਸਾਹਿਬ ਨਾਲ ਵੀ ਕੀਤੀ ਆ, ਕੋਈ ਸੁਣਾਈ ਨਹੀਂ ਹੋਈ। ਇੱਥੋਂ ਆਉਂਦੇ ਆ ਤੇ ਫਿਰ ਤੁਰ ਕੇ ਚੱਲ ਜਾਂਦੇ ਆ।
ਅੱਜ ਅਸੀਂ ਇੱਥੇ ਜਿਹੜਾ ਸਾਡੇ ਸ਼ਹਿਰ ਦਾ ਡੇਅਰੀ ਫਾਰਮ ਦਾ ਇੱਕ ਸਭ ਤੋਂ ਜਿਹੜਾ ਸਰਕਾਰ ਵੱਲੋਂ ਪ੍ਰਮਾਣਿਤ ਵਾ ਜਿਹੜਾ ਹਿੱਸਾ, ਜਿਹਨੂੰ ਪੰਜਾਬੀ ਦੇ ਵਿੱਚ ਅਸੀਂ ਪੈਂਹਠ ਕਿੱਲੇ ਕਹਿ ਦਿੰਦੇ ਆ ਤੇ ਜੇ ਸਰਕਾਰ ਦੀ ਬੋਲੀ ਚ ਆਖੇ ਤੇ ਫਿਰ ਡੇਅਰੀ ਕੰਪਲੈਕਸ ਕਹਿ ਦਿੰਦੇ ਆ। ਇਹ ਸਰਕਾਰ ਨੇ ਜਿਹੜੀ ਜਗ੍ਹਾ ਵਾ ਸਾਨੂੰ ਡੇਅਰੀਆਂ ਵਾਲਿਆਂ ਨੂੰ ਇੱਥੇ ਅਲਾਟ ਕੀਤੀ ਆ ਜੀ, ਤੇ ਇੱਥੇ ਡੇਅਰੀ ਫਾਰਮ ਜਿਹੜੇ ਆ ਕੋਈ ਕਰੀਬ ਲਗਭਗ ਸੈਂਕੜਿਆਂ ਦੇ ਹਿਸਾਬ ਨਾਲ ਇੱਥੇ ਡੇਅਰੀ ਫਾਰਮ ਆ। ਤੇ ਇੱਥੇ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਵੀ ਇੱਥੇ ਇੱਕ ਵੀ ਸਹੂਲਤ ਨਹੀਂ ਆ। ਉਲਟਾ ਸਰਕਾਰ ਜਿਹੜੀ ਆ ਉਹ ਸਾਡੇ ਕੋਲ ਸਹੂਲਤਾਂ ਖੋਹ ਕੇ ਤੇ ਸਾਡਾ ਜਿਹੜਾ ਧੰਦਾ ਵਾ ਉਹਨੂੰ ਬੰਦ ਕਰਨਾ ਚਾਹੁੰਦੀ ਹੈ ਜੀ। ਜਿਹਦੇ ਵਿੱਚ ਸਰਕਾਰ ਨੇ ਜਿਹੜਾ ਸਭ ਤੋਂ ਅਹਿਮ ਕਦਮ ਚੁੱਕਦਿਆਂ ਇੱਕ ਪਾਸੇ ਸਾਨੂੰ ਇਹ ਕਹਿ ਕੇ ਸ਼ਹਿਰੋਂ ਬਾਹਰ ਕੱਢਤਾ ਵੀ ਤੁਸੀਂ ਦਿਹਾਤੀ ਜੇ, ਤੁਹਾਡਾ ਡੰਗਰ ਦਾ ਧੰਦਾ ਵਾ ਮਾਲ ਡੰਗਰ ਦਾ, ਤੇ ਤੁਸੀਂ ਸ਼ਹਿਰੋਂ ਬਾਹਰ ਚਲ ਜਾਓ। ਦੂਜੇ ਪਾਸੇ ਸਾਡੇ ਕੋਲ ਜਿਹੜਾ ਵਾ ਸਰਕਾਰ ਐਨਓਸੀਆਂ ਮੰਗ ਰਹੀ ਆ ਵੀ ਤੁਹਾਡੇ ਮੀਟਰ ਲੱਗਣੇ, ਐਨਓਸੀ ਚਾਹੀਦੇ, ਜਦੋਂ ਕਿ ਸੰਨ ਇਕਾਨਵੇਂ ਦਾ ਜਿਹੜਾ ਵਾ ਇੱਥੇ ਕੰਪਲੈਕਸ ਬਣਿਆ ਤੇ ਸੰਨ ਇਕਾਨਵੇਂ ਦੀਆਂ ਡੇਅਰੀਆਂ ਇੱਥੇ ਆ। ਇੱਥੇ ਜਿਹੜੇ ਮੀਟਰ ਅੱਜ ਤੱਕ ਨਹੀਂ ਲਾਏ ਗਏ। ਜੇ ਕੋਈ ਦੋ ਚਾਰ ਮੀਟਰ ਇੱਥੇ ਲੱਗੇ ਆ, ਉਹ ਬੰਦੇ ਜਿਹੜੇ ਆ ਡੇਅਰੀ ਨੂੰ ਆਪਣਾ ਘਾਟਾ ਮੰਨ ਕੇ ਸਭ ਕੁਝ ਛੱਡ ਕੇ ਇੱਥੋਂ ਚਲ ਗਏ ਆ। ਤੇ ਜਿਹੜੇ ਥੋੜੇ ਬਹੁਤੇ ਮੀਟਰ ਵਾ ਉਹਨਾਂ ਉੱਤੇ ਲਗਾਤਾਰ ਜਿਹੜੇ ਆ ਜੁਰਮਾਨੇ ਪਾ ਪਾ ਕੇ ਪਾ ਪਾ ਕੇ ਤੇ ਉਹਨਾਂ ਦੀ ਜਿਹੜੀ ਇਹ ਲਾਈਟ ਬੰਦ ਕਰਕੇ ਤੇ ਸਾਡਾ ਜਿਹੜਾ ਡੇਅਰੀ ਦਾ ਧੰਦਾ ਇਹਨੂੰ ਖਤਮ ਕਰਨਾ ਚਾਹੁੰਦੇ ਆ ਜੀ। ਅੱਜ ਸਾਡੇ ਸਮੁੱਚੇ ਜਿੰਨੇ ਡੇਅਰੀ ਫਾਰਮ ਆ ਉਹਨਾਂ ਵੱਲੋਂ ਇਕੱਠੇ ਹੋ ਕੇ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਨਾਲ ਮੀਟਿੰਗ ਕੀਤੀ ਗਈ ਆ, ਨਾਲ ਦੀ ਨਾਲ ਇੱਥੇ ਇਕਾਈ ਸਥਾਪਿਤ ਕੀਤੀ ਗਈ ਆ ਤੇ ਨਾਲ ਜਿਹੜਾ ਇਹ ਮੁੱਦਾ ਵਾ ਇਹਦੇ ਉੱਤੇ ਵੱਡਾ ਸੰਘਰਸ਼ ਲੜਨ ਦੀ ਜਿਹੜੀ ਆ ਉਹ ਆਪਾਂ ਚੇਤਾਵਨੀ ਦਿੰਦੇ ਆ ਜੀ।
ਦੂਜੇ ਪਾਸੇ ਗੱਲ ਕਰੀਏ ਡੇਅਰੀ ਫਾਰਮ ਦੀ ਗੱਲ ਕਰੀਏ ਤੇ ਘਰ ਘਰ ਦੇ ਵਿੱਚ ਸਾਰੇ ਲੀਡਰਾਂ ਦੇ ਘਰਾਂ 'ਚ ਵੀ ਇਹ ਦੁੱਧ ਪੁੱਜਦਾ, ਖਤਮ ਕਿਉਂ ਕਰਨਾ ਚਾਹੁੰਦੀ ਇਸ ਚੀਜ਼ ਨੂੰ ਸਰਕਾਰ?
ਵੇਖੋ, ਕੱਲ ਦੀ ਅਖਬਾਰ ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਹ ਆਪਣੇ ਆਪ ਕਹਿ ਰਹੇ ਅਖਬਾਰ ਵਾਲੇ ਸਾਡਾ ਲੇਖ ਨਹੀਂ ਆ ਕੋਈ, ਡੇਅਰੀ ਫਾਰਮਾਂ ਦਾ ਲੇਖ ਨਹੀਂ ਆ।
ਕਿ ਇੱਕ ਦਿਨ ਦੇ ਵਿੱਚ ਜਿਹੜਾ ਵਾ ਚੌਂਹਠ ਹਜ਼ਾਰ ਕਰੋੜ ਲੀਟਰ ਦੁੱਧ ਜਿਹੜਾ ਵਾ ਉਹਦੀ ਖਪਤ ਵਾ ਤੇ ਚੌਦਾਂ ਹਜ਼ਾਰ ਕਰੋੜ ਲੀਟਰ ਦੁੱਧ ਜਿਹੜਾ ਪੈਦਾ ਹੁੰਦਾ। ਜੇ ਸਭ ਕੁਝ ਸਰਕਾਰ ਨੂੰ ਪਤਾ ਤੇ ਫਿਰ ਇਹ ਤੇ ਉਹ ਬੰਦੇ ਬੈਠੇ ਆ ਜਿਹੜੇ ਬਿਲਕੁਲ ਜਿਨ੍ਹਾਂ ਦੇ ਕੋਲ ਫਾਰਮ ਆ, ਜਿਨ੍ਹਾਂ ਦੇ ਕੋਲ ਪਸ਼ੂ ਆ, ਜਿਹੜੇ ਬਿਲਕੁਲ ਸਹੀ ਦੁੱਧ ਵੇਚਦੇ ਆ, ਇਹਨਾਂ ਨੂੰ ਤੇ ਇਹ ਗੱਲਾਂ ਦੇ ਨਾਲ ਖਤਮ ਕੀਤਾ ਜਾ ਰਿਹਾ ਵੀ ਤੁਹਾਨੂੰ ਇਸ ਜਿਹੜਾ ਵਾ ਕੋਈ ਇੱਥੇ ਡਾਕਟਰ ਨਹੀਂ ਆਉਂਦਾ, ਇਹਨਾਂ ਦਾ ਮਾਲ ਡੰਗਰ ਹੋ ਜੇ, ਇੱਥੋਂ ਤੱਕ ਵੀ ਇਹ ਦੋ ਦੋ ਲੱਖ ਦੀ ਮੱਝ ਲਿਆਉਂਦੇ ਆ, ਜੇ ਰਸਤੇ 'ਚ ਕੋਈ ਅਣਹੋਣੀ ਬਣ ਜੇ, ਉਹ ਮੱਝ ਮਰ ਜੇ ਤੇ ਆਪਣੇ ਪੱਲਿਓਂ ਦੋ ਹਜ਼ਾਰ ਰੁਪਈਆ ਦੇ ਕੇ ਤੇ ਉਹ ਮੱਝ ਨੂੰ ਬਾਹਰ ਜਿਹੜਾ ਵਾ ਦਬਾਉਣ ਦਾ ਕੰਮ ਕਰਦੇ ਆ। ਇੱਥੇ ਕਹਿਣ ਤੋਂ ਭਾਵ ਕਿ ਨਿੱਕੀ ਤੋਂ ਨਿੱਕੀ ਸਹੂਲਤ ਨਹੀਂ ਆ, ਪਰ ਜਿਹੜਾ ਇੱਥੇ ਇਹਨਾਂ ਦਾ ਨੁਕਸਾਨ ਵਾ ਉਹ ਵੱਡੇ ਤੋਂ ਵੱਡਾ ਵਾ। ਇਹ ਖਤਮ ਤਾਂ ਕਰਨਾ ਚਾਹੁੰਦੇ ਵੀ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕਰਕੇ ਇਹਨਾਂ ਸਾਰੇ ਲੋਕਾਂ ਨੂੰ ਜਿਹੜੇ ਥੋੜ੍ਹੇ ਬਹੁਤਾ ਆਪਣਾ ਕਿੱਤਾ ਕਰਦੇ ਉਹਨਾਂ ਨੂੰ ਜਿਹੜਾ ਵਾ ਮਜ਼ਦੂਰੀ ਦੇ ਰਾਹ ਤੇ ਪਾਇਆ ਜਾ ਸਕੇ।
ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਪੰਦਰਾਂ ਅਗਸਤ ਨੂੰ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਜੀ ਕੋਈ?
ਹਾਂਜੀ, ਵੱਡਾ ਐਲਾਨ ਵਾ ਜਿਹੜਾ, ਸਾਡੀਆਂ ਉਹ ਵੀ ਤਿਆਰੀਆਂ ਚੱਲ ਰਹੀਆਂ। ਪੰਦਰਾਂ ਅਗਸਤ ਨੂੰ ਅਸੀਂ ਜਿਹੜਾ ਟਰੈਕਟਰ ਮਾਰਚ ਆ ਉਹ ਵੱਡੇ ਪੱਧਰ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੱਢਾਂਗੇ ਜੀ।
ਖਾਸ ਕਰਕੇ ਗੁਰਜੀਤ ਸਿੰਘ ਔਜਲਾ ਵੱਲੋਂ ਨੈਸ਼ਨਲ ਹਾਈਵੇ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਵੀ ਪੰਜਾਬ ਦੀ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਉਹ ਨੰਗਲੀ ਸਰਕਾਰ ਆ, ਉਹਦੇ ਕੋਲ ਨੈਸ਼ਨਲ ਹਾਈਵੇ ਬਣਾਇਆ ਨਹੀਂ ਜਾ ਰਿਹਾ। ਤੇ ਦੂਜੀ
ਅੱਜ ਮਨਸਾ ਜ਼ਾਹਰ ਕਰਤੀ ਹੈ ਜੀ ਸਰਦਾਰ ਗੁਰਜੀਤ ਸਿੰਘ ਔਜਲਾ ਨੇ, ਕਿਉਂਕਿ ਅਸੀਂ ਬੜੀ ਵਾਰੀ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਵੀ ਸਿਸਟਮ ਦੇ ਵਿੱਚ ਫਰਕ ਵਾ। ਜੇ ਮੰਨ ਲਓ ਉਦਾਹਰਨ ਦੀ ਤੌਰ ਤੇ ਇੱਕ ਬੱਸ ਦੇ ਵਿੱਚ ਨੁਕਸ ਆ ਤੇ ਬੱਸ ਦਾ ਡਰਾਈਵਰ ਬਦਲਿਆ ਬਾਤ ਨਹੀਂ ਬਣਨੀ, ਬੱਸ ਨੂੰ ਸਹੀ ਕਰਾਉਣਾ ਪਊਗਾ। ਇਸੇ ਤਰ੍ਹਾਂ ਭਾਵੇਂ ਉਹ ਸਰਕਾਰ ਭਾਜਪਾ ਦੀ ਹੋਵੇ, ਭਾਵੇਂ ਕਾਂਗਰਸ ਦੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸਾਰੇ ਹੈ ਇੱਕੋ ਥੈਲੀ ਦੇ ਚੱਟੇ ਵੱਟੇ ਆ। ਅੱਜ ਸਰਦਾਰ ਗੁਰਜੀਤ ਸਿੰਘ ਔਜਲਾ ਨੇ ਬਿਲਕੁਲ ਜਿਹੜੀ ਗੱਲ ਕੀਤੀ ਆ ਵੀ ਜਿਹੜੇ ਇਹ ਜਿਹੜੇ ਨੈਸ਼ਨਲ ਹਾਈਵੇ ਇਹਨਾਂ ਨੂੰ ਵੱਡੇ ਪੱਧਰ ਤੇ ਕਬਜ਼ੇ ਲੈ ਕੇ ਸਰਕਾਰ ਨੂੰ ਦੇਣੇ ਚਾਹੀਦੇ ਆ, ਜਿਹੜੇ ਅੱਗੇ ਬਹਿੰਦੇ ਆ ਉਹਨਾਂ ਨੂੰ ਜਿਹੜਾ ਵਾ ਇੱਥੋਂ ਚੁੱਕਣਾ ਚਾਹੀਦਾ, ਉਹਨਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਪੁੱਛਦਾ ਵੀ ਜਿਹੜੇ ਤੁਹਾਡੇ ਵਰਗੇ ਕੱਦਵਰ ਨੇਤਾ ਵਾਜੇ ਜਾਂ ਜਿਹੜੇ ਜਿਹੜੇ ਵੱਡੇ ਜਿਨ੍ਹਾਂ ਦੇ ਕੋਲ ਪ੍ਰਬੰਧ ਵਾ, ਉਹਨਾਂ ਦੇ ਐਸਡੀਐਮ ਨਾਲ ਸਾਂਝਗਾਂਠ ਕਰਕੇ ਤੇ ਆਪਣੀਆਂ ਜ਼ਮੀਨਾਂ ਨੂੰ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਉਹਨਾਂ ਨੇ ਕੁਝ ਕਮਰਸ਼ੀਅਲ ਸ਼ੋਅ ਕਰਾ ਲਿਆ, ਕਈ ਕਈ ਕੁਝ ਕਰਾ ਕੇ ਤੇ ਕਰੋੜਾਂ ਰੁਪਈਏ ਡਕਾਰ ਗਏ। ਦੂਜੇ ਪਾਸੇ ਜਿਹੜੇ ਆਮ ਕਿਸਾਨ ਆ ਜਿਨ੍ਹਾਂ ਕੋਲ ਕਨਾਲ, ਦੋ ਕਨਾਲ, ਕਿਸੇ ਕੋਲ ਵਿੱਘਾ, ਕਿਸੇ ਕੋਲ ਇਸ ਤਰ੍ਹਾਂ ਦੀਆਂ ਜ਼ਮੀਨਾਂ ਵਿੱਚ ਆਈਆਂ, ਉਹਨਾਂ ਨੂੰ ਅੱਜ ਤੱਕ ਪੈਸੇ ਨਹੀਂ ਪਏ। ਤੁਸੀਂ ਇਹ ਗੱਲ ਕਿਉਂ ਨਹੀਂ ਕਹਿ ਰਹੇ ਵੀ ਸਹੀ ਤਰੀਕੇ ਦੇ ਨਾਲ ਜਿਹੜੀ ਸਰਕਾਰ ਪੈਸੇ ਪਾਵੇ? ਕਿਸਾਨ ਤੇ ਜ਼ਮੀਨਾਂ ਛੱਡਣ ਨੂੰ ਤਿਆਰ ਵਾ, ਅੱਜ ਕਿਸਾਨ ਦਾ ਹਾਲਾਤ ਕੀ ਬਣਿਆ ਪਿਆ। ਪਰ ਜਿਹੜੀ ਅੱਜ ਤੁਸੀਂ ਜੋ ਜ਼ਹਿਰੀਲੀ ਭਾਸ਼ਾ ਕਿਸਾਨਾਂ ਦੇ ਖਿਲਾਫ ਬੋਲੀ ਆ, ਉਹ ਤੁਹਾਡੇ ਮਨ ਦੀ ਮਨਸ਼ਾ ਨੂੰ ਜਿਹੜੀ ਆ ਉਹ ਜ਼ਾਹਰ ਕਰਦੀ, ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ। ਸਰਦਾਰ ਗੁਰਜੀਤ ਸਿੰਘ ਔਜਲਾ ਜਿਹੜਾ ਵਾ ਉਹ ਆਪਣੇ ਮਨ ਦੀ ਜਿਹੜੀ ਗੱਲ ਵਾ ਉਹ ਸਾਫ਼ ਕਰਦੇ ਆ ਵੀ ਅੱਜ ਜਿਹੜਾ ਪੰਜਾਬ ਦੇ ਵਿੱਚ ਵਾ ਲੋਕ ਪਾਰਟੀਆਂ ਨੂੰ ਛੱਡ ਕੇ ਜਿਹੜਾ ਯੂਨੀਅਨ ਦੇ ਨਾਲ ਜੁੜ ਰਿਹਾ ਜਾਂ ਜਥੇਬੰਦੀਆਂ ਨਾਲ ਜੁੜਦੇ ਆ, ਇਹ ਜਿਹੜਾ ਵਾ ਇੱਕ ਤਰ੍ਹਾਂ ਦਾ ਇਹਨਾਂ ਵਾਸਤੇ ਬੁਖਲਾਹਟ ਬਣੀ ਆ, ਉਹ ਬੁਖਲਾਹਟ ਅੱਜ ਉਹਨਾਂ ਦੇ ਬਿਆਨਾਂ ਦੇ ਵਿੱਚ ਨਜ਼ਰ ਆਈ ਹੈ ਜੀ।
ਪਿਛਲੇ ਦਿਨੀ ਰਾਹੁਲ ਗਾਂਧੀ ਕੋਲ ਵੀ ਤੁਹਾਡੇ ਆਗੂਆਂ ਨੇ ਮੰਗ ਪੱਤਰ ਦਿੱਤਾ ਸੀ, ਲੱਗਦਾ ਹੈ ਕਿਤੇ ਨਾ ਕਿਤੇ ਉਹਨਾਂ ਦੇ ਦਿਲ 'ਚ ਵੀ ਚੋਰ ਆ ਲੱਗਦਾ ਪੰਜਾਬ ਨੂੰ ਲੈ ਕੇ?
ਮੈਂ ਇਲੈਕਸ਼ਨ ਹੋਣ ਤੋਂ ਪਹਿਲਾਂ ਇਹ ਗੱਲ ਕੀਤੀ ਸੀ ਜੀ, ਇੱਕ ਨਹੀਂ ਇਹ ਸਾਰੇ ਇੱਕੋ ਆ। ਜਿਹਦੇ ਸਵਾਮੀਨਾਥਨ ਕਮਿਸ਼ਨ ਜਿਹੜਾ ਵਾ ਉਹ ਪਹਿਲਾਂ ਰਾਹੁਲ ਗਾਂਧੀ ਦੇ ਵੇਲੇ ਆਇਆ, ਉਸ ਵਕਤ ਰਾਹੁਲ ਗਾਂਧੀ ਹੁਣਾਂ ਕੁਝ ਨਹੀਂ ਕੀਤਾ। ਜਿਸ ਤਰ੍ਹਾਂ ਮੁੜ ਕੇ ਜਿਹੜੀ ਇਹ ਜੋ ਵੀ ਸਰਕਾਰਾਂ ਬਦਲੀਆਂ, ਮੁੜ ਕੇ ਅਕਾਲੀ ਦਲ ਵੀ ਕਈ ਸਮਾਂ ਰਿਹਾ, ਅਕਾਲੀ ਦਲ ਨੇ ਕਿੰਨੀ ਕੁ ਆਵਾਜ਼ ਚੁੱਕੀ ਆ। ਜੇ ਅੱਜ ਬੀਜੇਪੀ ਦੀ ਸਰਕਾਰ ਆ ਤਾਂ ਸਾਨੂੰ ਅੱਜ ਦਸ ਸਾਲ ਹੋ ਗਏ ਇਹਦੇ ਉੱਤੇ ਲੜਦੇ ਆ। ਬੀਜੇਪੀ ਦੇ ਵਿੱਚ ਜਦੋਂ ਨਰਿੰਦਰ ਮੋਦੀ ਜੀ ਆ, ਉਦੋਂ ਇਹ ਕਹਿੰਦੇ ਸੀ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ।
ਅੱਜ ਜਦੋਂ ਇਹਨਾਂ ਨੂੰ ਫੇਰ ਦੁਬਾਰਾ ਤੀਜੀ ਵਾਰੀ ਸਰਕਾਰ ਆ ਗਈ ਆ ਤਾਂ ਹੁਣ ਇਹਨਾਂ ਨੂੰ ਅੱਜ ਤੱਕ ਨਹੀਂ ਚੇਤਾ। ਮੈਂ ਫੇਰ ਕਹਿੰਦਾ ਵੀ ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਸਾਨੂੰ ਲੋਕਾਂ ਨੂੰ ਆਪਣਾ ਹੱਕ ਜਿਹੜਾ ਆਪ ਜਾਂ ਸੜਕ ਦੇ ਵਿੱਚ ਜਾਂ ਸੰਘਰਸ਼ ਦੇ ਨਾਲ ਲੈਣਾ ਪਊਗਾ ਜੀ।
ਨੈਸ਼ਨਲ ਹਾਈਵੇ ਦਾ ਮੁੱਦਾ ਕੀ ਹੈ?
ਕਿਸਾਨ ਇਸ ਕਰਕੇ ਡੱਕ ਰਹੇ ਆ ਜੀ, ਕਈ ਥਾਵਾਂ ਤੇ ਅਫਸਰਾਂ ਨੇ ਤੇ ਕਈ ਥਾਵਾਂ ਤੇ ਉਤਰਾਂ ਵੀ। ਇਹਦੇ ਵਿੱਚ ਦੋ ਤਰ੍ਹਾਂ ਦਾ ਇਹਨਾਂ ਕੰਮ ਕੀਤਾ ਜੀ। ਜਿਹੜੀਆਂ ਕਿਸਾਨਾਂ ਦੀਆਂ ਤਕਸੀਮੀ ਜ਼ਮੀਨਾਂ ਵਾ ਜਿਹੜੀਆਂ ਉਹਨਾਂ ਤਕਸੀਮ ਨਹੀਂ ਹੋਈ, ਤੇ ਜਿਹੜੇ ਪੈਸੇ ਆ, ਮੰਨ ਲਓ ਇੱਕ ਕਿੱਲਾ ਮੈਂ ਜ਼ਮੀਨ ਵਾਹੁਣਾ ਤੇ ਉਹ ਪੈਸੇ ਦਸਾਂ ਬੰਦਿਆਂ ਦੇ ਬਣ ਗਏ, ਉਹ ਜ਼ਮੀਨ ਮੇਰੇ ਥੱਲਿਓਂ ਨਿਕਲ ਗਈ ਤੇ ਬਾਕੀ ਸਾਰੇ ਉਸ ਤਰ੍ਹਾਂ ਹੀ ਜਿਹੜੇ ਪੈਸੇ ਉਹ ਫ੍ਰੀ ਨੂੰ ਲੈ ਗਏ। ਦੂਜੇ ਪਾਸੇ ਜੇ ਉਹ ਮੰਨ ਲਓ ਇੱਕ ਤਰ੍ਹਾਂ ਦੇ ਨਾਲ ਵੀ ਇੱਕ ਬੰਦਾ ਪੈਸੇ ਲੈ ਗਿਆ ਤੇ ਚੌਵਾਂ ਦੇ ਨਾਵਾਂ 'ਚੋਂ ਜ਼ਮੀਨ ਕੱਟੀ ਗਈ। ਇਹੋ ਜਿਹੇ ਰੌਲੇ ਆ ਤਕਸੀਮਾਂ ਦੇ ਕਈ ਤਰ੍ਹਾਂ ਦੇ, ਜਿਹੜੇ ਕਿ ਸਰਕਾਰ ਨੂੰ ਦਰੁਸਤ ਕਰਨੇ ਚਾਹੀਦੇ ਆ। ਜਦੋਂ ਕਿਸੇ ਨੂੰ ਪੈਸੇ ਨਹੀਂ ਪੈਂਦੇ, ਕੋਈ ਜ਼ਮੀਨ ਕਿਸ ਤਰ੍ਹਾਂ ਛੱਡੂਗਾ? ਜਦੋਂ ਜ਼ਮੀਨ ਨਹੀਂ ਛੱਡਣਾ, ਫਿਰ ਹਾਈਵੇ ਕਿਸ ਤਰ੍ਹਾਂ ਬਣੂਗਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜੋ ਉਹਨਾਂ ਨੇ ਅੱਜ ਬੋਲਿਆ ਵਾ, ਉਹਨਾਂ ਨੂੰ ਇੱਕ ਸਪਸ਼ਟ ਗੱਲਾਂ ਦੇ ਵਿੱਚ ਕਹਿਣਾ ਚਾਹੀਦਾ ਸੀਗਾ ਕਿ ਅਫਸਰਾਂ ਨੂੰ ਜਿਹੜੀ ਤਾੜਨਾ ਕਰਨੀ ਚਾਹੀਦੀ, ਅਫਸਰਾਂ ਦੀ ਮਿਲੀ ਭੁਗਤ ਨਾਲ ਸਭ ਕੁਝ ਹੋ ਰਿਹਾ ਵਾ, ਨਾ ਕਿ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਣਾ ਚਾਹੀਦਾ ਹੈ। ਪੰਦਰਾਂ ਅਗਸਤ ਟਰੈਕਟਰ ਮਾਰਚ ਤੋਂ ਬਾਅਦ ਜਿਹੜਾ ਅਸੀਂ ਆ ਫਿਰ ਆਪਣੀ ਸੂਬਾ ਕਮੇਟੀ ਦੇ ਨਾਲ ਗੱਲ ਕਰਕੇ ਸਰਦਾਰ ਗੁਰਜੀਤ ਸਿੰਘ ਔਜਲਾ ਦਾ ਜਿਹੜਾ ਵਾ ਉਹ ਪਿੱਟ ਸਿਆਪਾ ਕਰਾਂਗੇ, ਦੱਬ ਕੇ ਵਿਰੋਧ ਕਰਾਂਗੇ, ਇਹਦੇ ਬੂਹੇ ਵਿੱਚ ਜਿਹੜੇ ਇਹਦੇ ਪੁਤਲੇ ਵੀ ਫੂਕੇ ਜਾਣਗੇ ਜੀ।
ਬਲਜਿੰਦਰ ਸਿੰਘ ਨਾਂ ਜੀ, ਡੇਅਰੀ ਕੰਪਲੈਕਸ ਪੈਂਹਠ ਕਿੱਲੇ ਤੋਂ ਬੋਲ ਰਹੇ ਹਾਂ। ਤੇ ਸਾਡਾ ਬਿਜਲੀ ਦਾ ਮਸਲਾ, ਤੇ ਬਿਜਲੀ ਦੇ ਮਸਲੇ ਦੇ ਵਿੱਚ ਅਸੀਂ ਇਹਨਾਂ ਨੂੰ ਕਿਸਾਨ ਯੂਨੀਅਨ ਭਰਾਵਾਂ ਨੂੰ ਸੱਦ ਕੇ ਤੇ ਇਹਨਾਂ ਦੇ ਨਾਲ ਅਸੀਂ ਸੰਪਰਕ ਕੀਤਾ ਤੇ ਉਹਨਾਂ ਦੇ ਸੰਪਰਕ ਦੇ ਨਾਲ ਅਸੀਂ ਉਹਨਾਂ ਕੋਲ ਮਤਲਬ ਕਿ ਸਹੂਲਤਾਂ ਲੈਣੀਆਂ ਚਾਹੁਣ ਡਏ ਆ ਵੀ ਜਿਹੜੇ ਬਿਜਲੀ ਵਾਲੇ ਆ ਸਾਨੂੰ ਤੰਗ ਕਰਨ ਡਏ, ਪਰੇਸ਼ਾਨ ਕਰਨ ਡਏ ਆ, ਮਤਲਬ ਕਿ ਮੀਟਰ ਲਾਹ ਕੇ ਲੈ ਜਾਂਦੇ ਆ, ਨਾ ਸਾਨੂੰ ਮੀਟਰ ਲਾ ਕੇ ਦੇਣ ਡਏ ਆ, ਤੇ ਨਾਲੇ ਕਹਿੰਦੇ ਆ ਵੀ ਐਨ ਓ ਸੀ ਲਿਆਓ, ਐਨ ਓ ਸੀ ਲਿਆ ਕੇ ਫਿਰ ਲਵਾਓ। ਰਸੀਦਾਂ ਦੇ ਮੀਟਰ ਸਾਡੇ ਲੱਗੇ ਹੋਏ ਆ, ਰਸੀਦਾਂ ਦੇ ਮੀਟਰ ਸਾਨੂੰ ਲਾ ਕੇ ਦੇਣ, ਅਸੀਂ ਬਿੱਲ ਤਾਰਨ ਨੂੰ ਤਿਆਰ ਬੈਠੇ ਆ। ਵੀ ਜਿਹੜਾ ਸਾਨੂੰ ਕਹਿੰਦੇ ਆ ਵੀ ਆ ਕੇ ਅਸੀਂ ਜੈਂਪਰ ਕੱਟ ਜਾਂਗੇ, ਮੀਟਰ ਕੱਟ ਜਾਂਗੇ, ਤੇ ਇਹਦੇ ਕਰਕੇ ਵੀ ਮਤਲਬ ਕਿ ਸਾਡੀ ਬਹੁਤ ਮੁਸ਼ਕਲ ਆ ਰਹੀ ਹੈ, ਸਾਡੇ ਡੇਅਰੀ ਕੰਪਲੈਕਸ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਬਿਜਲੀ ਦੀ। ਮਤਲਬ ਕਿ
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ?
ਇਹ ਸਾਨੂੰ ਜੀ ਸਮੱਸਿਆ ਜਦੋਂ ਅਸੀਂ ਚੌਵੀ ਸਾਲ ਹੋ ਗਏ ਸਾਨੂੰ ਇੱਥੇ ਆਇਆਂ ਨੂੰ ਜੀ, ਚੌਵੀ ਸਾਲ ਹੋ ਗਏ। ਚੌਵੀ ਸਾਲ ਤੋਂ ਮਤਲਬ ਕਿ ਜਿਹੜੇ ਮੀਟਰ ਲਾਗੇ ਲੱਗ ਗਏ, ਜਿਨ੍ਹਾਂ ਦੇ ਮੀਟਰ ਰਹਿੰਦੇ ਆ ਉਹਨਾਂ ਨੂੰ ਇਹੋ ਕਹਿੰਦੇ ਆ ਵੀ ਜੇ ਉਹਨਾਂ ਵਿਚਾਰਿਆਂ ਮੁਸ਼ਕਲ ਇਹੀ ਆ ਵੀ ਤਾਰ ਲਾਉਂਦੇ ਆ ਤੇ ਤਾਰ ਫੜ ਕੇ ਲੈ ਜਾਂਦੇ ਆ, ਮੁੜ ਕੇ ਕਹਿੰਦੇ ਆ ਵੀ ਲਿਆਓ ਜੁਰਮਾਨੇ ਤਾਰੋ। ਇਸੇ ਤਰ੍ਹਾਂ ਹੀ ਉਹਨਾਂ ਨੂੰ ਪਰੇਸ਼ਾਨ ਕਰਦੇ ਰਹਿੰਦੇ ਆ। ਪਰੇਸ਼ਾਨ ਜਿਨ੍ਹਾਂ ਦੇ ਮੀਟਰ ਲੱਗੇ ਉਹ ਬਿੱਲ ਤਾਰਨ ਡਏ ਆ, ਦੂਜਿਆਂ ਨੂੰ ਵੀ ਮੁਸ਼ਕਲ ਨਾਲ ਆਉਂਦੀ, ਜਦੋਂ ਜੈਂਪਰ ਕੱਟ ਜਾਂਦੇ ਆ, ਕੁਛ ਕਰ ਜਾਂਦੇ ਆ। ਫਿਰ ਸਾਡਾ ਉਹ ਪਿੱਛੇ ਇੱਕ ਲੱਗਾ ਉੱਥੇ ਸੁੱਚ, ਉਹ ਸੁੱਚ ਹੀ ਸੁੱਟ ਜਾਂਦੇ ਆ, ਸੁੱਚ ਸੁੱਟ ਜਾਂਦੇ ਆ ਤੇ ਸਾਨੂੰ ਸਾਰਿਆਂ ਨੂੰ ਮੁਸ਼ਕਲ ਆਈ ਰਹਿੰਦੀ ਆ।
ਅਧਿਕਾਰੀਆਂ ਨਾਲ, ਵੱਡੇ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਕੀਤੀ ਤੁਸੀਂ ਪਿੰਡ ਦੇ ਇਲਾਕੇ ਦੇ ਮੋਹਤਬਰ ਵਿਅਕਤੀ ਲੈ ਕੇ?
ਹਾਂਜੀ, ਕੀਤੀ ਜੀ ਗੱਲਬਾਤ, ਕੋਈ ਸੁਣਾਈ ਨਹੀਂ ਹੋਈ। ਕਿਸੇ ਮੰਤਰੀ ਸਾਹਿਬ ਨਾਲ ਕੀਤੀ ਆ, ਡਾਕਟਰ ਸਾਹਿਬ ਨਾਲ ਕੀਤੀ ਆ, ਕੋਈ ਸੁਣਾਈ ਨਹੀਂ ਹੋਈ। ਇੱਥੋਂ ਆਉਂਦੇ ਆ ਤੇ ਫਿਰ ਤੁਰ ਕੇ ਚੱਲ ਜਾਂਦੇ ਆ।
ਤੇ ਕੀ ਲੱਗਦਾ ਮੰਤਰੀ ਸਾਹਿਬ ਨੇ ਹੱਲ ਨਹੀਂ ਕੀਤਾ ਤੇ ਸਿੱਧੂਪੁਰ ਜਥੇਬੰਦੀ ਜਿਹੜਾ ਉਹ ਹੱਲ ਕਰਾ ਦੂ ਤੁਹਾਡਾ?
ਹਾਂਜੀ, ਉਹ ਤੇ ਫਿਰ ਹੁਣ ਇਹਨਾਂ ਤੇ ਭਰੋਸਾ ਰੱਖ ਕੇ ਤੁਰੇ ਆ ਤੇ ਆਪੇ ਕਰਨਗੇ ਜੀ।
ਇਹਨਾਂ ਵੱਲੋਂ ਟਰੈਕਟਰ ਮਾਰਚ ਵੀ ਕੱਢਿਆ ਜਾ ਰਿਹਾ ਪੰਦਰਾਂ ਅਗਸਤ ਨੂੰ।
ਟਰੈਕਟਰ ਮਾਰਚ ਦੇ ਨਾਲ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ।
ਕੀ ਲੱਗਦਾ ਵੀ ਡੇਅਰੀ ਫਾਰਮਿੰਗ ਵੀ ਕਿਸਾਨੀ ਦਾ ਕਿੱਤਾ ਆਉਂਦਾ, ਇਹਦੇ ਵਿੱਚ ਮੁਸ਼ਕਲਾਂ ਆਉਂਦੀਆਂ, ਹੋਰ ਵੀ ਕਿਸਾਨੀ ਦੇ ਕਿੱਤੇ ਆ ਕਿ ਕਈ ਵਾਰ ਤੁਹਾਡੇ ਵਰਗੇ ਜਾਂ ਹੋਰ ਕਿਸਾਨ ਜਿਹੜੇ ਲੇਟ ਜਥੇਬੰਦੀਆਂ ਤੁਰਦੇ ਆ ਜਾਂ ਲੇਟ ਜਿਹੜਾ ਆ ਉਹ ਆਵਾਜ਼ ਚੁੱਕਦੇ ਆ?
ਤੇ ਹਾਂਜੀ, ਇਹ ਹੈਗਾ ਜੀ ਕਿੱਤਾ ਹੀ ਹੈ ਡੇਅਰੀ ਫਾਰਮ ਦਾ ਜਿਹੜਾ ਵਾ ਕਿਸਾਨਾਂ ਦਾ ਤੇ ਤੇ ਕਿੱਤਾ ਕਿਸਾਨਾਂ ਦਾ, ਤੇ ਬਾਕੀ ਇਹ ਆ ਵੀ ਤਾਂ ਕਰਕੇ ਇਹਨਾਂ ਨੂੰ ਫਿਰ ਸਾਰਿਆਂ ਭਰਾਵਾਂ ਨੂੰ ਕਿਹਾ ਵੀ ਆਪਾਂ ਇਹਨਾਂ ਨਾਲ ਭਾਈ ਹੋਣਾ ਨਾਲ ਸਿੱਧੂ ਵਾਲਿਆਂ ਨਾਲ ਤੁਰੀਏ ਤੇ ਇਹਨਾਂ ਨਾਲ ਕਿਸਾਨ ਯੂਨੀਅਨ ਦੇ ਨਾਲ ਤੁਰ ਕੇ ਆਪਣਾ ਹੱਲ ਹੋਣਾ, ਉੱਦਾਂ ਆਪਣਾ ਹੱਲ ਕੋਈ ਨਹੀਂ ਹੈਗਾ।